ਬੀਤੇ ਦਿਨੀਂ ਅੰਮ੍ਰਿਤਸਰ ਵਿਖੇ ਪੁਲਿਸ ਗ੍ਰਿਫਤ 'ਚੋਂ ਫਰਾਰ ਹੋਏ ਚੋਰ ਨੂੰ ਕਾਬੂ ਕਰਦੇ ਹੋਏ ਏਐਸਆਈ ਪਰਮਜੀਤ ਸਿੰਘ ਦੀ ਹਾਰਟ ਅਟੈਕ ਨਾਲ ਮੌਤ ਹੋ ਗਈ ਸੀ। ਪਰਮਜੀਤ ਸਿੰਘ ਵੱਲੋਂ ਬਹਾਦਰੀ ਦੀ ਮਿਸਾਲ ਪੇਸ਼ ਕਰਦੇ ਹੋਏ ਚੋਰ ਨੂੰ ਕਾਬੂ ਕੀਤਾ ਗਿਆ ਸੀ, ਲੇਕਿਨ ਇਸ ਵਿਚਾਲੇ ਉਸ ਦੀ ਜਾਨ ਚਲੀ ਗਈ ਸੀ। ਭਾਵੇਂ ਕਿ ਉਦੋਂ ਪੰਜਾਬ ਪੁਲਿਸ ਦੇ ਆਲਾ ਅਧਿਕਾਰੀਆਂ ਵੱਲੋਂ ਪਰਿਵਾਰ ਨੂੰ ਪੂਰਾ ਸਹਿਯੋਗ ਦੇਣ ਦਾ ਆਸ਼ਵਾਸਨ ਦਿੱਤਾ ਗਿਆ ਸੀ, ਲੇਕਿਨ ਹੁਣ ਗੁਰਦਾਸਪੁਰ ਦੇ ਪਿੰਡ ਵੀਲਾ ਤੇਜਾ 'ਚ ਰਹਿਣ ਵਾਲੇ ਮ੍ਰਿਤਕ ਏਐਸਆਈ ਪਰਮਜੀਤ ਸਿੰਘ ਦਾ ਪਰਿਵਾਰ ਮੀਡੀਆ ਦੇ ਸਾਹਮਣੇ ਆਇਆ ਹੈ। ਉਹਨਾਂ ਨੇ ਪਰਮਜੀਤ ਸਿੰਘ ਨੂੰ ਸ਼ਹੀਦ ਦਾ ਦਰਜਾ ਦਿੱਤੇ ਜਾਣ ਦੀ ਮੰਗ ਕੀਤੀ ਹੈ। ਪਰਿਵਾਰਕ ਮੈਂਬਰਾਂ ਨੇ ਇਹ ਵੀ ਮੰਗ ਕੀਤੀ ਹੈ ਕਿ ਪਰਿਵਾਰ ਦੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਵੀ ਦਿੱਤੀ ਜਾਵੇ ਔਰ ਪਰਮਜੀਤ ਸਿੰਘ ਨੂੰ ਸ਼ਹੀਦ ਦਾ ਦਰਜਾ ਮਿਲਣਾ ਚਾਹੀਦਾ ਹੈ, ਕਿਉਂਕਿ ਉਹਨਾਂ ਨੇ ਡਿਊਟੀ ਦੌਰਾਨ ਪੂਰੀ ਦਲੇਰੀ ਦੇ ਨਾਲ ਫਰਾਰ ਹੋਏ ਇੱਕ ਮੁਜਰਮ ਨੂੰ ਕਾਬੂ ਕੀਤਾ ਸੀ।
ਗੁਰਵੰਤ ਕੌਰ। ਮੈਂ ਪਰਮਜੀਤ ਸਿੰਘ ਦੀ ਵਾਈਫ। ਮੇਰਾ ਪਤੀ ਵੀ ਮੁਲਜ਼ਮ ਨੂੰ ਲੈ ਕੇ ਜਾਣ ਡਿਆ ਸੀ ਅਤੇ ਮੈਡੀਕਲ ਕਰਾਉਣ ਵਾਸਤੇ, ਅਤੇ ਵਾਪਸ ਲੈ ਕੇ ਜਦੋਂ ਮੁਲਜ਼ਮ ਨੂੰ ਫੜ ਕੇ ਲੈ ਕੇ ਆਏ ਦੁਬਾਰਾ, ਅਤੇ ਰਸਤੇ 'ਚ ਆਉਂਦਿਆਂ ਉਹਨਾਂ ਦੀ ਡੈਥ ਹੋ ਗਈ ਦੌੜਦਿਆਂ। ਅਤੇ ਜਿੱਦਾਂ ਹੁਣ ਵੀ ਮੁਕੇਰੀਆਂ ਐਕਸੀਡੈਂਟ ਹੋਇਆ ਪੁਲਿਸ ਮੁਲਾਜ਼ਮ ਦਾ, ਉਹਨਾਂ ਨੂੰ ਸ਼ਹੀਦੀ ਅਵਾਰਡ ਮਿਲਿਆ ਵਾ, ਇਹਨਾਂ ਨੂੰ ਫਿਰ ਸ਼ਹੀਦੀ ਅਵਾਰਡ ਮਿਲਣਾ ਚਾਹੀਦਾ ਅਤੇ ਜੋ ਸਾਡਾ ਹੱਕ ਬਣਦਾ ਸਾਨੂੰ ਦਿੱਤਾ ਜਾਵੇ।
ਮੇਰਾ ਨਾਮ ਰਵੀਕਰਨ ਸਿੰਘ ਹੈ ਅਤੇ ਥੋੜ੍ਹੇ ਦਿਨ ਪਹਿਲੇ ਮਤਲਬ ਵੀ ਮੇਰੇ ਪਾਪਾ ਪੰਜਾਬ ਪੁਲਿਸ 'ਚ ASI ਸੀ ਅਤੇ ਉਹ ਸਿਵਲ ਹੋਸਪਿਟਲ ਮੁਲਜ਼ਮ ਦਾ ਮੈਡੀਕਲ ਕਰਾਉਣ ਗਏ ਸੀ ਅਤੇ ਉੱਥੋਂ ਭੱਜ ਗਿਆ ਅਤੇ ਉੱਥੋਂ ਉਹਨਾਂ ਨੇ ਫੜ ਲਿਆ। ਫਿਰ ਵਾਪਸ ਆਉਂਦਾ ਮਰਨ ਤੱਕ ਉਹਨਾਂ ਛੱਡਿਆ ਨਹੀਂ ਆ ਅਤੇ ਪਰ ਅਖੀਰ 'ਤੇ ਉਹਨਾਂ ਦੀ ਡੈਥ ਹੋ ਗਈ। ਅਤੇ ਅਸੀਂ ਇਹੋ ਚਾਹੁੰਦੇ ਹਾਂ ਵੀ ਸਾਨੂੰ ਸਾਡਾ ਬਣਦਾ ਹੱਕ ਦਿੱਤਾ ਜਾਵੇ। ਅਤੇ ਥੋੜ੍ਹੇ ਦਿਨ ਪਹਿਲੇ ਹੀ ਮੁਕੇਰੀਆਂ ਲਾਗੇ ਐਕਸੀਡੈਂਟ ਹੋਇਆ ਸੀ ਪੁਲਿਸ ਵਾਲਿਆਂ ਦਾ, ਉਹਨਾਂ ਨੂੰ ਸ਼ਹੀਦੀ ਦਾ ਦਰਜਾ ਮਿਲਿਆ। ਅਤੇ ਅਸੀਂ ਵੀ ਚਾਹੁੰਦੇ ਹਾਂ ਵੀ ਸਾਡੇ ਪਾਪਾ ਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ। ਉਹਨਾਂ ਇੰਨੀ ਬਹਾਦਰੀ ਨਾਲ ਚੋਰ ਨੂੰ ਨਹੀਂ ਛੱਡਿਆ, ਭਾਵੇਂ ਆਪਣੀ ਜਾਨ ਗਵਾ ਲਈ ਆ।
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ। ਮੇਰਾ ਭਰਾ ਸੀ ASI Paramjit Singh ਅਤੇ 18 ਤਰੀਕ ਨੂੰ, 18 ਜਨਵਰੀ 2024 ਨੂੰ ਉਹ ਕੁਝ ਜਿਹੜੇ ਦੋਸ਼ੀ ਸੀ, ਉਹਨਾਂ ਦਾ ਮੈਡੀਕਲ ਕਰਾਉਣ ਜਿਹੜਾ ਸਿਵਲ ਹਸਪੀਟਲ ਲੈ ਕੇ ਆਏ ਸੀ ਅਤੇ ਇੱਕ ਜਿਹੜਾ ਮੁਜਰਮ ਆ ਵਿੱਚੋਂ ਭੱਜ ਗਿਆ। ਇਸ ਨੇ ਬੜੀ ਬਹਾਦਰੀ ਨਾਲ ਉਹਨੂੰ ਪਿੱਛੇ ਦੌੜ ਕੇ ਇਹਨੂੰ ਫੜਿਆ ਅਤੇ ਫੜ ਕੇ ਅਤੇ ਵਾਪਸ ਜਦੋਂ ਹੋਸਪਿਟਲ ਵਾਪਸ ਲੈ ਕੇ ਆਏ ਆ ਅਤੇ ਉਹਨੂੰ ਸਾਹ ਹੀ ਇੰਨਾ ਚੜ੍ਹ ਗਿਆ ਸੀ ਕਿ ਉਹਦਾ ਜਿਹੜਾ ਸਾਹ ਫੁੱਲਣ ਕਾਰਨ ਜਿਹੜੀ ਉਹਦੀ ਮੌਤ ਹੋ ਗਈ। ਪਹਿਲਾਂ ਤਾਂ ਸਾਨੂੰ ਨਹੀਂ ਸੀ ਪਤਾ, ਅਸੀਂ ਤਾਂ ਸੋਚਿਆ ਵੀ ਸ਼ਾਇਦ ਹੋਸਪਿਟਲ ਵੈਸੇ ਮੌਤ ਹੋ ਗਈ ਆ, ਕਿਸੇ ਨੂੰ ਵੀ ਨਹੀਂ ਸੀ ਪਤਾ। ਪਰ ਮੀਡੀਆ 'ਚ ਅਤੇ ਜਿਹੜੀਆਂ ਵੀਡੀਓ ਕਲਿੱਪ ਆਪਾਂ ਵੇਖੀਆਂ, CCTV ਕੈਮਰੇ ਵੇਖੇ, ਅਤੇ ਉਹ 'ਚ ਫਿਰ ਸਾਫ਼ ਆਪਾਂ ਨੂੰ ਪਤਾ ਲੱਗਾ ਕਿ ਜਦੋਂ ਮੁਲਜ਼ਮ ਨੂੰ ਵਾਪਸ ਲਿਆ ਰਿਹਾ ਸੀ ਅਤੇ ਉਦੋਂ ਦੀ ਮੌਤ ਹੋਈ ਆ ਅਤੇ ਮੌਤ ਤੱਕ ਉਸਨੇ ਉਹ ਦੋਸ਼ੀ ਨੂੰ ਫੜੀ ਰੱਖਿਆ ਅਤੇ ਜਦੋਂ ਮਤਲਬ ਹੋਸਪਿਟਲ ਦੇ ਲਾਗੇ ਪਹੁੰਚਦੇ ਆ ਤਾਂ ਉਦੋਂ ਉਹਦੀ ਮੌਤ ਹੋ ਜਾਂਦੀ ਆ। ਅਤੇ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲੇ ਆ ਅੰਮ੍ਰਿਤਸਰ ਸਾਹਿਬ, ਤੇ ਕਮਿਸ਼ਨਰ ਸਾਹਿਬ ਨੇ ਇਹ ਕਿਹਾ ਕਿ ਉਹ ਸਾਡਾ ਪਰਿਵਾਰ ਦਾ ਹੀ ਮੈਂਬਰ ਆ, ਪੁਲਿਸ ਇੱਕ ਪਰਿਵਾਰ ਆ ਤੇ ਉਹਨਾਂ ਨੂੰ ਸਾਰੀਆਂ ਉਹੋ ਹੀ ਸ਼ਹੀਦੀ ਦਾ ਦਰਜਾ ਤੇ ਬਹਾਦਰੀ ਪੁਰਸਕਾਰ ਦਿੱਤਾ ਜਾਊਗਾ। ਜਿਵੇਂ ਕਿ ਮੁਕੇਰੀਆਂ 17 ਜਨਵਰੀ ਨੂੰ ਇੱਕ ਐਕਸੀਡੈਂਟ ਹੋਇਆ ਤੇ ਸੀਐਮ ਮਾਨ ਸਾਹਿਬ ਨੇ ਉਹਨਾਂ ਨੂੰ ਜਿਹੜੇ ਆ ਸ਼ਹੀਦੀ ਦਾ ਦਰਜਾ ਦਿੱਤਾ ਤੇ ਉਹਨਾਂ ਦੇ ਪਰਿਵਾਰ ਨੂੰ ਜਿਹੜਾ ਸਾਰੀਆਂ ਜਿਹੜੇ ਬੈਨੀਫਿਟ ਆ HDFC ਵੱਲੋਂ ਜਾਂ ਡਿਪਾਰਟਮੈਂਟ ਵੱਲੋਂ, ਉਹ ਦੇਣ ਦਾ ਐਲਾਨ ਕੀਤਾ। ਤੇ ਅਸੀਂ ਵੀ ਮੰਗ ਕਰਦੇ ਹਾਂ ਕਿ ਸਾਡੇ ਭਰਾ ਨੇ ਜਿਹੜੇ ਮੁਲਜ਼ਮ ਦੇ ਮਗਰ ਭੱਜ ਕੇ ਆਪਣੀ ਜਾਨ ਗਵਾ ਲਈ ਆ, ਤੇ ਜੇ ਬਾਈ ਚਾਂਸ ਉਹ ਮੁਲਜ਼ਮ ਭੱਜ ਜਾਂਦਾ ਤੇ ਪੁਲਿਸ ਤੇ ਐਲੀਗੇਸ਼ਨ ਲੱਗਣੇ ਸੀ, ਪਰ ਉਹਨੇ ਬੜੀ ਬਹਾਦਰੀ ਨਾਲ ਫੜਿਆ, ਇਸ ਕਰਕੇ ਉਹਨੂੰ ਬਹਾਦਰੀ ਦਾ ਪੁਰਸਕਾਰ ਤੇ ਦਿੱਤਾ ਹੀ ਜਾਵੇ ਤੇ ਨਾਲ ਜਿਹੜੇ ਆ ਸ਼ਹੀਦੀ ਦਾ ਦਰਜਾ ਵੀ ਜ਼ਰੂਰ ਦਿੱਤਾ ਜਾਵੇ। ਤੇ ਅਸੀਂ ਚਾਹੁੰਦੇ ਹਾਂ ਕਿ ਜੇ ਇਸ ਤਰ੍ਹਾਂ ਜਿਹੜਾ ਬੰਦਾ ਆਪਣੀ ਇਮਾਨਦਾਰੀ ਨਾਲ ਡਿਊਟੀ ਕਰਦਾ ਤੇ ਜੇ ਉਹਨੂੰ ਅੱਜ ਭਾਵੇਂ ਕਿ ਉਹਦਾ ਹੁਣ ਉਹ ਵਾਪਸ ਤੇ ਨਹੀਂ ਆ ਸਕਦਾ, ਪਰ ਜੇ ਉਹਦਾ ਮਾਣ ਸਨਮਾਨ ਕੀਤਾ ਜਾਵੇ ਤਾਂ ਇਸ ਤਰ੍ਹਾਂ ਹਰੇਕ ਕੋਈ ਬੰਦਾ ਜਿਹੜਾ ਵਾ ਉਹ ਆਪਣੀ ਡਿਊਟੀ ਜਿਹੜਾ ਵਧੀਆ ਤਰ੍ਹਾਂ ਕਰੇ।
ਮੇਰਾ ਨਾਮ ਜੁਗਰਾਜ ਸਿੰਘ ਹੈ ਜੀ। ਸਰਦਾਰ ਪਰਮਜੀਤ ਸਿੰਘ ਨੇ ਇੱਕ ਤਨਦੇਹੀ ਨਾਲ ਜਿਹੜੀ ਆ ਡਿਊਟੀ ਨਿਭਾਈ ਆ ਔਰ ਆਪਣੀ ਜਾਨ ਦੀ ਪਰਵਾਹ ਵੀ ਨਹੀਂ ਕੀਤੀ ਉਹਨਾਂ ਨੇ, ਔਰ ਡਿਊਟੀ ਦੌਰਾਨ ਜਿਹੜੀ ਆਪਣੀ ਜਾਨ ਦੇ ਗਏ ਨੇ ਉਹ। ਲੇਕਿਨ ਹੁਣ ਤੱਕ ਨਾ ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਔਰ ਨਾ ਹੀ ਸਰਕਾਰ ਵੱਲੋਂ ਜਿਹੜੀ ਕੋਈ ਵੀ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਸਹਾਇਤਾ ਉਹਨਾਂ ਦੇ ਪਰਿਵਾਰ ਨੂੰ ਜਿਹੜੀ ਆ ਉਹ ਦਿੱਤੀ ਨਹੀਂ ਗਈ ਅਜੇ ਤੱਕ। ਸਾਡੀ ਬੇਨਤੀ ਆ ਸਰਕਾਰ ਨੂੰ ਕਿ ਜਦੋਂ ਅਸੀਂ ਅਜਿਹੇ ਤਨਦੇਹੀ ਨਾਲ ਇਮਾਨਦਾਰ ਜਿਹੜੇ ਆ ਪੁਲਿਸ ਵਾਲੇ ਸਾਡੇ ਭਰਾ ਨੇ, ਜਦੋਂ ਉਹਨਾਂ ਦੀ ਅਸੀਂ ਇੱਕ ਮੈਂ ਅਪਮਾਨ ਸ਼ਬਦ ਕਵਾਂ ਵੀ ਇੱਦਾਂ, ਫਿਰ ਉਹਨਾਂ ਵਿੱਚ ਜਿਹੜੀ ਆ ਬਾਕੀ ਜਿਹੜੇ ਉਹਨਾਂ ਦੇ ਸਾਥੀ ਡਿਊਟੀਆਂ ਕਰਦੇ ਨੇ ਤੇ ਉਹਨਾਂ ਦਾ ਜਿਹੜਾ ਵਾ ਇਹਦੇ ਨਾਲ ਜਿਹੜਾ ਵਾ ਢਹਿੰਦੀ ਕਲਾ ਵਿੱਚ ਜਾਣਗੇ, ਕਿਉਂਕਿ ਜੇ ਮੰਨ ਲਓ ਉਹਨਾਂ ਦਾ ਕੋਈ ਮਾਣ ਸਨਮਾਨ ਸਰਕਾਰ ਵੱਲੋਂ ਜਾਂ ਜਿਹੜਾ ਵਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਵੱਲੋਂ ਕੀਤਾ ਜਾਂਦਾ ਵਾ, ਤੇ ਇਹਦੇ ਨਾਲ ਜਿਹੜਾ ਵਾ ਸਮੁੱਚੀ ਜਿਹੜੀ ਆ ਪੁਲਿਸ ਜਿੰਨੀ ਵੀ ਹੈਗੀ ਆ, ਜਿਹੜੇ ਵੀ ਜਵਾਨ ਡਿਊਟੀਆਂ ਕਰਦੇ ਨੇ, ਉਹਨਾਂ ਦਾ ਜਿਹੜਾ ਮਨੋਬਲ ਵਧੇਗਾ ਤੇ ਅੱਗੇ ਤੋਂ ਵੀ ਜਿਹੜੇ ਉਹ ਤਨਦੇਹੀ ਨਾਲ ਜਿਹੜੀਆਂ ਡਿਊਟੀਆਂ ਵਾ ਉਹ ਨਿਭਾਉਣਗੇ। ਦੇਖੋ ਜੀ, ਉਦੋਂ ਮੌਕੇ ਤੇ ਜਿਹੜਾ ਆਏ ਸੀ ਔਰ ਸਾਨੂੰ ਤਾਂ ਇਹੀ ਕਿਹਾ ਗਿਆ ਕਿ ਸਾਰਾ ਕੁਛ ਹੀ ਜਿਹੜਾ ਵਾ ਉਹ ਇਹਨਾਂ ਦੇ ਅਸੀਂ ਕਰਾਂਗੇ, ਕਿਉਂਕਿ ਡਿਊਟੀ ਦੇ ਦੌਰਾਨ ਜਿਹੜੀ ਇਹਨਾਂ ਦੀ ਇਹ ਸ਼ਹਾਦਤ ਹੋਈ ਆ ਤੇ ਅਸੀਂ ਜੋ ਵੀ ਇਹਨਾਂ ਦਾ ਬਣਦਾ ਮਾਣ ਸਨਮਾਨ ਆ ਉਹ ਅਸੀਂ ਇਹਨਾਂ ਨੂੰ ਦਿਵਾਵਾਂਗੇ। ਸਾਡੀ ਕੋਸ਼ਿਸ਼ ਇਹੋ ਹੋਊਗੀ, ਲੇਕਿਨ ਅਜੇ ਤੱਕ ਨਾ ਤਾਂ ਕਿਸੇ ਪ੍ਰਸ਼ਾਸਨ ਵੱਲੋਂ ਔਰ ਨਾ ਹੀ ਕਿਸੇ ਸਰਕਾਰ ਵੱਲੋਂ ਕੋਈ ਵੀ ਜਿਹੜੀ ਸਹਾਇਤਾ ਜਾਂ ਸਹੂਲਤ ਦਿੱਤੀ ਗਈ।
ਮੇਰਾ ਨਾਮ ਕੁਲਜੀਤ ਸਿੰਘ। ਅਸੀਂ ਇਹ ਕਹਿਣਾ ਚਾਹੁੰਦੇ ਜੋ ਪਰਮਜੀਤ ਜੋ ਸਾਡਾ ਮੁਲਾਜ਼ਮ ਮੁਜਰਮ ਨੂੰ ਪੇਸ਼ ਕਰਦਿਆਂ ਹੋਇਆ ਉਹ ਸ਼ਹੀਦ ਹੋਇਆ, ਇਹਨਾਂ ਨੂੰ ਕੋਈ ਬੈਨੀਫਿਟ ਨਹੀਂ ਮਿਲਿਆ। ਜਿਸ ਤਰ੍ਹਾਂ ਪੁਲਿਸ ਦੇ ਮੁਲਾਜ਼ਮ ਜੋ ਮੁਕੇਰੀਆਂ ਉੱਥੇ ਐਕਸੀਡੈਂਟ ਹੋਇਆ, ਮਾਨ ਸਾਹਿਬ ਨੇ ਉਹਨਾਂ ਨੂੰ ਉਸੇ ਟਾਈਮ ਸ਼ਹੀਦੀ ਦਾ ਦਰਜਾ ਦਿੱਤਾ ਤੇ ਉਹਨਾਂ ਨੂੰ 1-1 ਕਰੋੜ ਰੁਪਏ ਦਾ ਜੋ ਰਾਸ਼ੀ ਵੀ ਦਿੱਤੀ ਹੈ ਔਰ ਨੌਕਰੀਆਂ ਦਾ ਵੀ ਉਹਨਾਂ ਬੱਚਿਆਂ ਵਾਸਤੇ ਬੈਨੀਫਿਟ ਦਿੱਤੇ ਹੈ। ਉਹ ਜੋ ਵੀ ਆ ਉਹ ਸਰਦਾਰ ਪਰਮਜੀਤ ਸਿੰਘ ਦੇ ਪਰਿਵਾਰ ਨੂੰ ਵੀ ਉਹ ਬੈਨੀਫਿਟ ਮਿਲਣੇ ਚਾਹੀਦੇ ਆ। ਸਾਡੀ ਸਾਰੇ ਪਰਿਵਾਰ ਵੱਲੋਂ ਇਹੀ ਮੰਗ ਹੈ।